ਛੱਲੀਆਂ ਦਾ ਮੌਸਮ ਚੱਲ ਰਿਹਾ ਹੈ ਤੇ ਅੱਜ ਆਪਾਂ ਛੱਲੀਆਂ ਦੇ ਦਾਣਿਆਂ ਨੂੰ ਤੁਹਾਨੂੰ ਸਟੋਰ ਕਰਨ ਦਾ ਤਰੀਕਾ ਦੱਸਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣਾ ਚੈਨਲ Sony Munjal Hayer vlog ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ। ਤੁਹਾਨੂੰ ਪਤਾ ਹੀ ਹੁਣ ਛੱਲੀਆਂ ਦਾ ਮੌਸਮ ਚੱਲਦਾ ਹੈ ਨਾ, ਤੇ ਛੱਲੀਆਂ ਹਰ ਇੱਕ ਘਰ ਵਿੱਚ ਖੇਤੋਂ ਬਾਜ਼ਾਰੋਂ ਆਪਾਂ ਮੁੱਲ ਲੈ ਕੇ ਆਉਂਦੇ ਹਾਂ। ਪਰ ਆਪਾਂ ਜਦੋਂ ਇਹਨਾਂ ਦੇ ਦਾਣੇ ਭੁੰਨਣੇ ਹੁੰਦੇ ਉਦੋਂ ਵੀ ਆਪਾਂ ਨੂੰ ਬਾਜ਼ਾਰੋਂ ਮੁੱਲ ਲੈ ਕੇ ਆਉਣੇ ਪੈਂਦੇ ਹਨ ਇਹਨਾਂ ਦੇ ਦਾਣੇ। ਪਰ ਆਪਾਂ ਜੇ ਇਹਨਾਂ ਛੱਲੀਆਂ ਨੂੰ ਇਹਨਾਂ ਨੂੰ ਘੇਰ ਕੇ ਹੈ ਨਾ ਤੇ ਇਹਨਾਂ ਦਾਣੇ ਸਟੋਰ ਕਰਨ ਦਾ ਤਰੀਕਾ ਦੱਸ ਦਈਏ ਤੁਹਾਨੂੰ। ਚਲੋ ਫਿਰ ਤੁਹਾਨੂੰ ਦੱਸਦੇ ਹਾਂ ਤਰੀਕਾ ਆਪਾਂ ਕਿਵੇਂ ਇਹਨਾਂ ਦਾਣਿਆਂ ਨੂੰ ਸਾਲ ਭਰ ਲਈ, 1.5 ਸਾਲ ਲਈ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਤੁਹਾਨੂੰ ਤਰੀਕਾ ਦੱਸਣ ਲੱਗਿਆ। ਪਹਿਲਾਂ ਛੱਲੀਆਂ, ਇਹਨਾਂ ਸਾਰੀਆਂ ਛੱਲੀਆਂ ਨੂੰ ਆਪਾਂ ਛਿੱਲ ਲੈਣਾ ਇੱਦਾਂ, ਤੇ ਇਹਨਾਂ ਦੇ ਜਿਹੜੇ ਦਾਣੇ ਆ, ਇਹਨਾਂ ਦਾਣਿਆਂ ਨੂੰ ਆਪਾਂ ਕੀ ਕਰਨਾ, ਸਾਰੇ ਦਾਣਿਆਂ ਨੂੰ ਇੱਦਾਂ ਆਪਾਂ ਘੇਰ ਲੈਣਾ। ਇੱਦਾਂ ਸਾਰੇ ਦਾਣੇ ਘੇਰ। ਇਸ ਤਰ੍ਹਾਂ ਆਪਾਂ ਸਾਰੇ ਛੱਲੀਆਂ ਦੇ ਦਾਣਿਆਂ ਨੂੰ, ਆਪਾਂ ਤਿੰਨ ਛੱਲੀਆਂ ਸੀ, ਤਿੰਨਾਂ ਛੱਲੀਆਂ ਦੇ ਦਾਣਿਆਂ ਨੂੰ ਗੁੱਲ ਨਾਲ ਅਲੱਗ ਕਰ ਲੈਣਾ। ਤੇ ਬਾਕੀ ਜਿਹੜੇ ਆਪਣੇ ਚੈਨਲ ਤੇ ਪਲੀਜ਼ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਬਾਜ਼ਾਰੋਂ ਆਪਾਂ ਲੈ ਕੇ ਆਉਂਦੇ ਹਾਂ ਦਾਣੇ ਬਹੁਤ ਮਹਿੰਗੇ ਮਿਲਦੇ ਆ ਹਨਾ। ਇਹ ਆਪਾਂ ਘਰ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਆਰਾਮ ਦੇ ਨਾਲ ਮੁੜ ਕੇ ਜਦੋਂ ਚਿੱਤ ਕਰਦਾ ਭੁੰਨ ਕੇ ਪੌਪਕੌਰਨ ਬਣਾ ਕੇ ਇਹਨਾਂ ਦੇ ਖਾ ਸਕਦੇ ਹਾਂ। ਪਹਿਲਾਂ ਆਪਾਂ ਨੂੰ ਮਿਹਨਤ ਲੱਗਦੀ ਹੈ, ਕਿੱਥੇ ਕਰਾਂਗੇ, ਪਰ ਬਹੁਤ ਹੀ ਈਜ਼ੀ ਤੇ ਸੌਖਾ ਤਰੀਕਾ ਹੈ ਦਾਣਿਆਂ ਨੂੰ ਸਟੋਰ ਕਰਕੇ ਰੱਖਣ ਦਾ। ਜਦੋਂ ਤੁਹਾਡਾ ਚਿੱਤ ਕੀਤਾ ਓਨੇ ਤੁਸੀਂ ਦਾਣੇ ਕੱਢ ਲਏ, ਪੌਪਕੌਰਨ ਬਣਾ ਕੇ ਖਾ ਲਏ ਤੇ ਬਾਕੀ ਦਾਣੇ ਉਵੇਂ ਸਟੋਰ ਕਰਤੇ। ਚਲੋ ਜੀ, ਆਪਾਂ ਸਾਰੇ ਦਾਣੇ ਜਿਹੜੇ ਕੱਢ ਲਏ, ਛੱਲੀਆਂ ਨਾਲੋਂ ਅਲੱਗ ਕਰ ਲਏ, ਗੁੱਲ ਅਲੱਗ ਕਰਤੇ ਤੇ ਦਾਣੇ ਅਲੱਗ ਕਰਤੇ। ਹੁਣ ਆਪਾਂ ਇਹਨੂੰ ਧੋਵਾਂਗੇ। ਆਪਾਂ ਇਹਨਾਂ ਦਾਣਿਆਂ ਨੂੰ ਧੋਵਾਂਗੇ ਤਾਂ ਕਿ ਜਿਹਨਾਂ 'ਚ ਫੂਸ ਤੇ ਵਾਲ ਆ ਉਹ ਅਲੱਗ ਹੋ ਜਾਣ। ਸਵਾਰ ਕੇ ਸਾਫ਼ ਪਾਣੀ ਕੱਢਾਂਗੇ। ਦੇਖੋ, ਫੂਸ ਆਏ ਤੇ ਵਾਲ ਜੇ ਹੁੰਦੇ ਛੱਲੀਆਂ ਦੇ, ਸਾਰੇ ਅਲੱਗ ਹੋ ਜਾਣਗੇ। ਹਾਂਜੀ, ਆਪਾਂ ਦਾਣਿਆਂ ਨੂੰ ਸਵਾਰ ਕੇ ਧੋ ਲਿਆ। ਹੁਣ ਆਪਾਂ ਕੀ ਕਰਨਾ, ਇੱਧਰ ਆਪਾਂ ਕੜਾਹੀ ਲੈ ਲਈ, ਕੜਾਹੀ ਦੇ ਵਿੱਚ ਆਪਾਂ ਪਾ ਲੈਣਾ ਪਾਣੀ ਤੇ ਪਾਣੀ ਆਪਾਂ ਗਰਮ ਹੋਣ ਲਈ ਧਰਤਾ। ਥੋੜ੍ਹਾ ਜਿਹਾ ਗਰਮ ਹੋ ਗਿਆ, ਇਹਦੇ ਵਿੱਚ ਪਾਉਣਾ ਆਪਾਂ ਨੂਣ। ਨੂਣ ਆਪਾਂ ਇੱਥੇ ਕਾਲਾ ਨੂਣ ਹੀ ਯੂਜ਼ ਕਰਾਂਗੇ। ਅੱਧਾ ਕੁ ਚਮਚ ਕਾਲੇ ਨੂਣ ਦਾ ਪਾਤਾ। ਤੇ ਹੁਣ ਜਿਹੜੇ ਆਪਾਂ ਦਾਣੇ ਧੋਤੇ ਸੀਗੇ, ਦਾਣੇ ਆਪਾਂ ਇਹਦੇ ਵਿੱਚ ਪਾ ਦਾਂਗੇ ਤੇ ਆਪਾਂ ਇਹਨਾਂ ਨੂੰ ਉਬਾਲਾਂਗੇ 2 ਤੋਂ 3 ਮਿੰਟ ਸਵਾਰ ਕੇ। ਤੁਸੀਂ ਇਹ 'ਚ ਖੰਡ ਵੀ ਪਾਉਣੀ ਚਾਹੋ ਪਾ ਸਕਦੇ, ਪਰ ਮੈਂ ਖੰਡ ਸਕਿੱਪ ਕਰਦੀ ਹਾਂ। 2 ਤੋਂ 3 ਮਿੰਟ ਆਪਾਂ ਇਹਨੂੰ ਪਹਿਲਾਂ ਉਬਾਲਦੇ ਹਾਂ। ਹਾਂਜੀ, ਉਬਾਲ ਆ ਚੁੱਕਿਆ ਇਹਨਾਂ ਨੂੰ, ਛੱਲੀ ਦੇ ਦਾਣਿਆਂ ਨੂੰ। ਤੇ ਆਪਾਂ ਹੁਣ ਕੀ ਕਰਨਾ, ਆਪਾਂ ਹੁਣ ਗੈਸ ਬੰਦ ਕਰ ਦੇਣਾ ਇੰਡਕਸ਼ਨ ਤੇ ਕੌਲੇ 'ਚ ਪਾ ਲੈਣੀ ਬਰਫ਼ ਤੇ ਇਹਦੇ ਵਿੱਚ ਆਪਾਂ ਫਟਾਫਟ ਦਾਣਿਆਂ ਨੂੰ ਇੱਥੋਂ ਕੱਢ ਕੇ ਇਹਦੇ ਵਿੱਚ ਸੁੱਟ ਦੇਣਾ, ਜਿਹਦੇ ਵਿੱਚ ਆਪਾਂ ਬਰਫ਼ ਪਾਈ ਹੋਈ ਹੈ, ਤਾਂ ਜੋ ਇੱਕਦਮ ਠੰਡੇ ਹੋ ਜਾਣ। ਹਾਂਜੀ, ਦਾਣਿਆਂ ਨੂੰ ਆਪਾਂ ਬਰਫ਼ ਵਾਲੇ ਪਾਣੀ ਦੇ ਵਿੱਚ ਹੈ ਨਾ ਰੱਖਤਾ। ਇਹ ਤੋਂ ਆਪਾਂ ਹੁਣ 5 ਤੋਂ 7 ਮਿੰਟ 'ਚ ਠੰਡੇ ਹੋਣ ਲਈ ਰੱਖਾਂਗੇ ਦਾਣਿਆਂ ਨੂੰ ਬਰਫ਼ ਵਾਲੇ ਪਾਣੀ ਵਿੱਚ। ਹਾਂਜੀ, 5 ਤੋਂ 7 ਮਿੰਟ ਹੋ ਚੁੱਕੇ ਆ। ਹੁਣ ਆਪਾਂ ਇਹਨੂੰ ਕੱਢਾਂਗੇ ਪਾਣੀ ਵਿੱਚੋਂ ਬਾਹਰ ਦਾਣੇ। ਹਾਂਜੀ, ਇੱਦਾਂ ਦੀ ਜਾਲੀ ਵਿੱਚ ਆਪਾਂ ਸਾਰੇ ਦਾਣਿਆਂ ਨੂੰ ਬਾਹਰ ਕੱਢ ਲਾਂਗੇ। ਤੇ ਹੁਣ ਆਪਾਂ ਕਾਟਨ ਦਾ ਕੱਪੜਾ ਲੈਣਾ। ਹਾਂਜੀ, ਇੱਥੇ ਆਪਾਂ ਕਾਟਨ ਦਾ ਕੱਪੜਾ ਲੈ ਲਿਆ। ਇੱਥੇ ਆਪਾਂ ਸਾਰੇ ਦਾਣਿਆਂ ਨੂੰ ਪਾਤਾ। ਸਾਰੇ ਦਾਣਿਆਂ ਨੂੰ ਪਾ ਕੇ ਆਪਾਂ ਇਹਨੂੰ ਕੱਪੜੇ ਨਾਲ ਪੂੰਝ ਲੈਣਾ, ਤਾਂ ਜੋ ਜਿਹੜੀ ਗਿੱਲ ਆ, ਨਮੀ ਆ, ਸੁੱਕ ਸਕੇ। ਇੱਦਾਂ ਸਾਰੇ ਦਾਣਿਆਂ ਨੂੰ ਆਪਾਂ ਪਹਿਲਾਂ ਸੁਕਾ ਲੈਣਾ। ਹਾਂਜੀ, ਇਸ ਤਰ੍ਹਾਂ ਆਪਾਂ ਦਾਣਿਆਂ ਨੂੰ ਪੂੰਝਤਾ। ਹੁਣ ਆਪਾਂ ਕੀ ਕਰਨਾ, ਉਸੇ ਬੋਟੇ ਦੇ ਵਿੱਚ ਆਪਾਂ ਦਾਣਿਆਂ ਨੂੰ ਪਾ ਕੇ ਪੱਖੇ ਥੱਲੇ ਆਪਾਂ ਸੁੱਕਣੇ ਪਾ ਦੇਣਾ ਇਦਾਂ ਹਿਲਾ ਕੇ। ਹਾਂਜੀ, ਉੱਪਰ ਪੱਖਾ ਚੱਲਦਾ, ਆਪਾਂ ਮੇਜ਼ ਉੱਤੇ ਰੱਖ ਕੇ ਇਹਨੂੰ ਇਦਾਂ ਹਿਲਾ ਖਿਲਾਰ ਕੇ ਜੇ ਪੱਖੇ ਥੱਲੇ ਪਾਤਾ। 5 ਤੋਂ 7 ਮਿੰਟ ਇਦਾਂ ਇਹਨੂੰ ਪੱਖੇ ਥੱਲੇ ਪਾਉਣਾ ਤਾਂ ਕਿ ਇਹ ਸੁੱਕ ਜਾਣ ਦਾਣੇ। ਹਾਂਜੀ, ਆਪਾਂ 10 ਤੋਂ 15 ਮਿੰਟ ਹੋ ਚੁੱਕੇ ਸੀਗੇ ਪੱਖੇ ਥੱਲੇ ਇਹਨਾਂ ਦਾਣਿਆਂ ਨੂੰ ਪਾਇਆ ਨੂੰ। ਤੇ ਹੁਣ ਆਪਾਂ ਕੀ ਕਰਨਾ, ਇੱਕ ਨਾ ਜਿਪ ਟਾਈਟ ਲੈਣਾ ਲਿਫਾਫਾ, ਇਹਦੇ ਵਿੱਚ ਆਪਾਂ ਦਾਣਿਆਂ ਨੂੰ ਪਾ ਲੈਣਾ। ਹਾਂਜੀ, ਆਪਾਂ ਇਹਨਾਂ ਦਾਣਿਆਂ ਨੂੰ ਜਿਪ ਲੌਕ ਲਿਫਾਫੇ ਦੇ ਵਿੱਚ ਪਾ ਕੇ ਰੱਖਤਾ। ਜੇ ਤੁਸੀਂ ਏਅਰ ਟਾਈਟ ਕੰਟੇਨਰ, ਉਹਦੇ ਵਿੱਚ ਪਾ ਕੇ ਰੱਖ ਸਕਦੇ ਹੋ। ਇਹਨੂੰ ਤੁਸੀਂ ਫਰੀਜ਼ਰ ਦੇ ਵਿੱਚ ਰੱਖ ਦੇਣਾ ਤੇ ਜਦੋਂ ਤੁਸੀਂ ਹੈ ਨਾ ਦਾਣੇ ਭੁੰਨਣੇ ਆ, ਕੱਢਣੇ ਆ, ਓਨੇ ਕੁ ਦਾਣੇ ਕੱਢ ਕੇ ਇਹ ਲਿਫਾਫੇ ਨੂੰ ਪਹਿਲਾਂ ਲਿਫਾਫੇ ਨੂੰ ਬੰਦ ਕਰਕੇ ਤੁਸੀਂ ਇਹਨੂੰ ਫਰੀਜ਼ਰ ਦੇ ਵਿੱਚ ਰੱਖ ਦੇਣਾ, ਫਿਰ ਤੁਸੀਂ ਗਾਂਹ ਆਪਣੇ ਦਾਣੇ ਭੁੰਨ ਸਕਦੇ ਹੋ। ਇਸ ਤਰ੍ਹਾਂ ਤੁਸੀਂ ਦਾਣਿਆਂ ਨੂੰ ਸਾਲ ਭਰ ਲਈ ਸਟੋਰ ਕਰਕੇ ਰੱਖ ਸਕਦੇ ਹੋ, ਤੁਹਾਡੇ ਦਾਣੇ ਬਿਲਕੁਲ ਵੀ ਖਰਾਬ ਨਹੀਂ ਹੋਣਗੇ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹਨਾਂ ਦਾਣਿਆਂ ਨੂੰ ਆਪਾਂ ਹੁਣ ਫਰੀਜ਼ਰ 'ਚ ਲਾ ਦਈਏ। ਚਲੋ ਮਿਲਦੇ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ 'ਚ। Bye bye.